ਤੇ ਇੱਥੇ ਆਪਣਾ BJP ਦਫ਼ਤਰ ਦੇ ਵਿੱਚ ਇਕੱਠੇ ਹੋਣ ਦਾ ਇੱਕੋ ਮਕਸਦ ਹੈ ਕਿ ਆਪਾਂ ਅੱਜ ਦੇ ਯੁਵਾ ਨੂੰ ਆਪਾਂ ਆਪਣੇ ਇੱਥੇ India ਦੇ ਵਿੱਚ, ਭਾਰਤ ਵਿੱਚ ਕਿਵੇਂ ਜੋੜ ਕੇ ਰੱਖ ਸਕਦੇ ਹਾਂ, ਆਪਾਂ ਆਪਣੀ ਸਰਕਾਰ ਦੇ ਨਾਲ ਉਹਨਾਂ ਨੂੰ ਕਿਵੇਂ ਜੋੜ ਕੇ ਰੱਖ ਸਕਦੇ ਹਾਂ ਔਰ ਜੋ ਸਰਕਾਰ ਦੀ ਯੋਜਨਾਵਾਂ ਨੇ, ਸਕੀਮਾਂ ਨੇ, ਉਹਦੀ ਸਾਰੀ ਜਾਣਕਾਰੀ ਆਪਾਂ ਆਪਣੇ ਯੁਵਾ ਤੱਕ ਕਿਵੇਂ ਪਹੁੰਚਾ ਸਕਦੇ ਹਾਂ।
ਵਿਵੇਕਾਨੰਦ ਜੀ ਦਾ ਜਨਮ ਦਿਨ ਮਨਾਇਆ ਗਿਆ ਸੀਗਾ ਸਾਡੇ BJP ਆਫਿਸ ਦੇ ਵਿੱਚ ਯੁਵਾ ਮੋਰਚਾ ਦੇ ਲਈ। ਸਰ, ਇੱਕ ਪ੍ਰੇਰਨਾ ਹੀ ਦਿੱਤੀ ਜਾ ਰਹੀ ਹੈਗੀ ਜੋ ਯੁਵਾ ਬਾਹਰ ਜਾ ਰਹੇ ਨੇਗੇ ਆਪਣੇ ਭਾਰਤ ਦੇ ਵਿੱਚੋਂ ਵੀ ਆਪਣੇ ਕੰਮਕਾਰ ਦੇ ਲਈ, ਪਰ ਕੇਂਦਰ ਸਰਕਾਰ ਦੀ ਇਹੀ ਨੀਤੀ ਅਪਣਾਈ ਜਾ ਰਹੀ ਹੈ ਕਿ ਵੀ ਮਤਲਬ ਉਹ ਨੀਤੀਆਂ ਲੈ ਕੇ ਆ ਰਹੇ ਨੇਗੇ India ਦੇ ਵਿੱਚ ਵੀ, ਤਾਂ ਕਿ ਵੀ ਜੋ ਵੀ ਯੁਵਾ ਨੇ ਉਹ ਭਾਰਤ ਤੋਂ ਬਾਹਰ ਨਾ ਜਾਣ ਤੇ ਇੱਥੇ ਦੀ ਨੀਤੀ ਅਪਣਾ ਕੇ ਆਪਣੇ India ਦੇ ਵਿੱਚ ਹੀ ਵੀ ਆਪਣਾ ਵਰਕ ਕਰ ਸਕਣ।
ਅੱਜ ਵਿਵੇਕਾਨੰਦ ਜੀ ਦੀ, ਸਵਾਮੀ ਜੀ ਦੀ ਯਾਦ ਦੇ ਵਿੱਚ ਆਪਾਂ ਇਹ ਰੱਖਿਆ ਪ੍ਰੋਗਰਾਮ। ਖਾਸ ਕਰਕੇ ਜੋ ਪਹਿਲੀ ਵਾਰ ਵੋਟ ਪਾਉਣ ਜਾ ਰਹੇ ਹੈ, ਉਹਨਾਂ ਨੂੰ ਜਾਗਰੂਕ ਕਰਨ ਵਾਸਤੇ, ਉਹਨਾਂ ਨੂੰ ਦੱਸਣ ਵਾਸਤੇ ਕਿ ਆਪਣੀ ਵੋਟ ਦੀ ਕਿਸ ਤਰੀਕੇ ਨਾਲ ਉਹਦਾ ਇਸਤੇਮਾਲ ਕਰਨਾ ਚਾਹੀਦਾ ਹੈ।
ਜੇ ਅੱਜ ਦੇ ਯੁਵਾ ਨੂੰ ਆਪਾਂ ਆਪਣੀ ਸਰਕਾਰ ਦੀਆਂ ਸਕੀਮਸ ਬਾਰੇ, ਯੋਜਨਾ ਦੇ ਬਾਰੇ ਜਾਣੂ ਕਰਵਾਵਾਂਗੇ ਤਾਂ ਉਹ ਅੱਜ ਦਾ ਯੁਵਾ ਆਪਣੇ ਇੱਥੇ India ਦੇ ਵਿੱਚ ਰਹਿ ਕੇ ਕੰਮ ਕਰ ਸਕਦਾ, ਪੈਸਾ ਕਮਾ ਸਕਦਾ, ਰੁਜ਼ਗਾਰ ਲੱਭ ਸਕਦਾ ਤੇ ਬਾਹਰ ਜਾਣ ਤੋਂ ਆਪਣਾ ਜਿਹੜਾ ਯੁਵਾ ਹੈ ਉਹ ਰੁਕ ਸਕਦਾ ਤੇ ਆਪਣਾ India ਅੱਗੇ ਦੀ ਅੱਗੇ ਇਨ ਫਿਊਚਰ ਦੇ ਵਿੱਚ ਅੱਗੇ ਵੱਧ ਸਕਦਾ।
ਇਸ ਸੋਚ ਨਾਲ ਕੱਲੇ ਲੋਕਾਂ ਦੇ ਗੁੰਮਰਾਹ ਕਰਨ ਦੀ ਰਾਜਨੀਤੀ ਦੇ ਵਿੱਚ ਪੈਣ ਦੀ ਲੋੜ ਨਹੀਂ ਹੈ। ਦੇਸ਼ ਦੀ ਤੇ ਪੰਜਾਬ ਦੇ ਵਿਕਾਸ ਬਾਰੇ ਸੋਚਣ ਦੀ ਲੋੜ ਹੈ, ਆਉਣ ਵਾਲੀ ਪੀੜ੍ਹੀ ਦੇ ਵਿਕਾਸ ਬਾਰੇ ਸੋਚਣ ਦੀ ਲੋੜ ਹੈ।
ਅੱਜ ਨੌਜਵਾਨਾਂ ਨੂੰ ਇੱਥੇ ਯੁਵਾ ਨੂੰ ਇਕੱਠਾ ਕਰਕੇ ਜਾਗਰੂਕ ਕੀਤਾ ਗਿਆ। ਜਿਵੇਂ ਕਿ ਆਪਾਂ ਨੂੰ ਪਤਾ ਹੈ, ਜਿਹੜਾ ਆਪਣਾ ਆਉਣ ਵਾਲਾ ਫਿਊਚਰ ਹੈ ਉਹ ਯੁਵਾ ਦੇ ਨਾਲ ਹੀ ਹੈ, ਯੂਥ ਦੇ ਨਾਲ ਹੈ। ਆਪਣਾ ਜਿਹੜੇ ਯੰਗ ਏਜ ਪੀਪਲ ਨੇ, ਜੇ ਅੱਜ ਉਹਨਾਂ ਨੂੰ ਆਪਾਂ ਆਪਣੀ ਪਾਰਟੀ ਦੇ ਨਾਲ ਜੋੜਾਂਗੇ, ਆਪਣਾ ਆਉਣ ਵਾਲਾ ਕੱਲ੍ਹ ਤਾਂ ਹੀ ਵਧੀਆ ਬਣ ਸਕੇਗਾ ਜੀ।
ਜਦ ਤੱਕ ਪੰਜਾਬ ਦੇ ਵਿੱਚ ਕੇਂਦਰ ਦੇ ਨਾਲ ਮਿਲੀ ਵੀ ਸਰਕਾਰ ਨਹੀਂ ਬਣਾਵਾਂਗੇ ਤਾਂ ਪੰਜਾਬ ਕਿਵੇਂ ਬਚ ਸਕਦਾ ਹੈ?
ਮੋਦੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਬਹੁਤ ਸਕੀਮ ਯੋਜਨਾਵਾਂ ਕੱਢ ਰਹੀ ਹੈ।